ਸਤਿ ਸ਼੍ਰੀ ਅਕਾਲ ਸੁਖਵੀਰ। ਠੀਕ ਹੋ? ਕੀ ਹਾਲ ਹੈ? ਘਰੇ ਸਭ ਠੀਕ ਹੈ? ਰਾਧੇ ਰਾਧੇ ਦੀਦੀ, ਕਿਵੇਂ ਹੋ? ਸਰੋਜ ਦੀਦੀ, ਕੀ ਹਾਲ ਹੈ? ਹੋਰ ਠੀਕ ਹੋ ਤੁਸੀਂ? ਲਵ you Sukho, love you ਦੀਦੀ ਮੇਰੇ ਵੱਲੋਂ ਵੀ। ਅੱਛਾ, ਉਹ ਬੱਚਾ ਵੇਟ ਕਰੀ ਜਾਂਦਾ ਸੀਗਾ। ਅੱਛਾ, ਹਾਂ, ਬਸ ਮੈਂ ਵੀ ਫਿਰ 12 ਕੁ ਵਜੇ ਆ ਗਈ ਅੱਜ, ਬਸ ਤੇਰਾ ਹੀ ਖਿਆਲ ਆ। ਅੱਛਾ ਦੀਦੀ, thank you, thank you. ਤੇ ਹੈਲੋ ਮਨਪ੍ਰੀਤ, ਕਿਵੇਂ ਹੋ? Like done sister, thank you, thank you ਭੈਣੇ। ਸਾਰਿਆਂ ਦਾ ਸਵਾਗਤ ਲਾਈਵ ਦੇ ਵਿੱਚ। ਲਵ you ਭੈਣੇ, ਲਵ you, love you Sukhbir ਬੇਟਾ, ਲਵ you. ਕੱਲ੍ਹ ਨਾ ਬਸ ਕੁਛ ਕੰਮ ਹੀ ਸੀਗੇ ਇਸ ਤਰ੍ਹਾਂ ਦੇ ਵੀ ਜੰਮੀ ਇੱਕ ਸਕਿੰਟ ਸਾਹ ਲੈਣ ਦਾ ਵੀ ਟਾਈਮ ਨਹੀਂ ਸੀਗਾ। ਰਾਧੇ ਰਾਧੇ ਭੈਣ, ਰਾਧੇ ਰਾਧੇ ਸਰੋਜ ਦੀਦੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ। Welcome live ਦੇ ਵਿੱਚ। ਬਸ ਮੈਂ ਕੱਲ੍ਹ ਮਨਪ੍ਰੀਤ ਦੇ ਲਾਈਵ ਦੇ ਵਿੱਚ ਵੀ ਮੈਂ ਨਾ ਆਵਾਜ਼ ਬੰਦ ਕਰਕੇ ਮੈਨੂੰ ਸੁਣ ਕੁਛ ਨਹੀਂ ਰਿਹਾ ਸੀ ਤੇ ਮੈਂ ਵੈਸੇ ਹੀ ਦੋ ਕਮੈਂਟ ਕਰ ਗਈ। ਤੇ ਅੱਜ ਭੈਣਾਂ ਨੇ ਮੋਰਚਾ ਲਾ ਲਿਆ। ਹਾਂ ਹਾਂ, ਸਾਰੀਆਂ ਭੈਣਾਂ ਨੇ, ਹਨਾ। ਦੀਦੀ ਸਰੋਜ ਨੇ ਕਿਹਾ, ਕਹਿੰਦੀ ਮਨਪ੍ਰੀਤ ਲਾਈਵ ਹੈ, ਤੇ ਮੈਂ ਆਖਿਆ ਵੀ ਚਲੋ ਥੋੜਾ ਟਾਈਮ ਜਾ ਕੇ ਆਉਣੇ ਨਾ। ਹਾਂ, ਮਨਪ੍ਰੀਤ ਕਹਿ ਰਹੇ ਸੀ ਕਿ ਤੁਸੀਂ ਮੈਨੂੰ ਜਵਾਬ ਨਹੀਂ ਦਿੱਤਾ। ਕੋਲੇ ਨਾ ਮੰਮੀ ਸੀਗੀ, ਮੈਂ ਚਾਹ ਚੂਹ ਬਣਾਉਂਦੀ ਸੀ ਰਸੋਈ 'ਚ। ਤੇ ਉਦੋਂ ਵੀ ਨਾ ਫੋਨ ਆਇਆ ਸੀ ਸਰੋਜ ਦੀਦੀ, ਬਸ ਮੈਂ ਤਾਂ ਫੋਨ, ਮੈਂ ਕਿਹਾ ਇੱਕ ਮਿੰਟ ਚੈੱਕ ਤਾਂ ਕਰਾਂ ਕੋਈ ਲਾਈਵ ਹੋਇਆ ਬੈਠਾ ਜਾਂ ਕਿਵੇਂ। ਤੇ ਫਿਰ ਦੀਦੀ ਦੇ WhatsApp ਤੇ ਮੈਸੇਜ ਆਈ ਸੀਗੀ, ਨਹੀਂ ਤੇ ਫੋਨ ਚੱਕਣ। ਹਾਂ ਹਾਂ, ਫਿਰ ਮੈਂ ਕਿਹਾ ਫਿਰ ਐਵੇਂ ਵੱਡਿਆਂ ਨੂੰ ਕੁਛ ਪਤਾ ਤਾਂ ਹੁੰਦਾ ਨਹੀਂ ਹੁਣ ਵਿਚਾਰਿਆਂ ਨੂੰ, ਉਹਨਾਂ ਨੂੰ ਫੋਨ ਦਾ ਫਿਰ ਐਵੇਂ ਕਰਦਾ, ਫੋਨ ਆਇਆ ਭਾਈ, ਕਿਹਦਾ ਫੋਨ ਆ, ਕੰਮ ਕਰ ਲਓ ਪਹਿਲਾਂ, ਕੌਣ ਬੋਲੀ ਜਾਂਦਾ। ਫਿਰ ਮੈਂ ਆਵਾਜ਼ ਬੰਦ ਕਰਕੇ ਮੈਂ ਕਿਹਾ ਦੇਖੀ ਕੀ ਉਹਨਾਂ 5-7 ਮਿੰਟ ਲਾਈਵ। ਸਤਿ ਸ਼੍ਰੀ ਅਕਾਲ ਮਨਦੀਪ ਵੀਰੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ ਜੀ? Welcome live ਦੇ ਵਿੱਚ।
ਸੁਖਵੀਰ ਨੂੰ ਹਾਸਾ ਆ ਗਿਆ। ਚਲੋ, ਹੱਸਦੇ ਰਹੋ ਬਈ, ਹਨਾ, ਪੂਰੀ ਜ਼ਿੰਦਗੀ। ਹਾਂ ਦੀਦੀ, ਤਾਈਓ ਤਾਂ ਫਿਰ ਦੀਦੀ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ ਲਾਈਵ ਦੇ ਵਿੱਚ, ਕਿ ਨਹੀਂ? ਜਿਹਦੇ ਲਾਈਵ ਦੇ ਵਿੱਚ ਦੀਦੀ ਨਹੀਂ ਹੁੰਦੇ, ਉਹਦਾ ਕੋਈ ਵਧੀਆ ਨਹੀਂ ਲੱਗਦਾ, ਹਨਾ। ਹਾਂ, ਸੁਖਵੀਰ ਵੱਲੋਂ ਵੀਰੇ ਨੂੰ ਸਤਿ ਸ਼੍ਰੀ ਅਕਾਲ। ਤੇਰਾ ਸਰੋਜ ਦੀਦੀ ਵੱਲੋਂ ਵੀ ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਮੈਂ ਵੀ ਵਧੀਆ, ਕਿਰਪਾ ਬਾਬੇ ਦੀ। ਗੁਰੀ ਦੀਦੀ ਦਾ ਵੀ ਕੱਲ ਮੈਸੇਜ ਆਇਆ, ਕਹਿੰਦੀ ਲਾਈਵ ਨਹੀਂ ਹੋਈ। ਮੈਂ ਕਿਹਾ ਦੀਦੀ, ਵੈਸੇ ਮੈਨੂੰ ਤੁਹਾਡੀ ਫਿਕਰ ਸੀਗੀ। ਤੇ ਕਹਿੰਦੇ ਮੈਂ ਦੇਖਣ ਗਈ ਲਾਈਵ ਤਾਂ ਤੂੰ ਅੱਜ ਸੀ ਨਹੀਂ। ਮੈਂ ਦੀਦੀ ਨੂੰ ਦੱਸਿਆ, ਮੈਂ ਕਿਹਾ ਦੀਦੀ ਕੰਮ ਜੇ ਸੀਗੇ। ਤੇ ਦੀਦੀ ਵੀ ਹੁਣ ਤਾਂ ਚਲੋ ਠੀਕ ਆ ਹਨਾ, ਪਰ ਹਾਲੇ ਵੀ ਕੁਛ ਉਲਝੇ ਹੋਏ ਆ। ਪਰ ਇੱਕ ਦਿਨ ਐ ਆ ਨਾ, ਇੱਕ ਦਿਨ ਆ ਜਾਣ ਉਹ ਹਨਾ, ਵਿੱਚ ਦੀ ਵੀ ਸੈਟਿੰਗ ਜੀ ਹੋ ਜਾਏ ਜਦੋਂ ਸਾਰੀ, ਫਿਰ ਵਧੀਆ ਖੂਬ ਸਾਰੀਆਂ ਗੱਲਾਂ ਬਾਤਾਂ ਕਰੀਏ ਹਨਾ। ਸਤਿ ਸ਼੍ਰੀ ਅਕਾਲ ਮਨਦੀਪ ਵੀਰੇ, ਸਤਿ ਸ਼੍ਰੀ ਅਕਾਲ। ਵੈਸੇ ਆਪਾਂ ਨੂੰ ਸਾਰਿਆਂ ਨੂੰ ਆਦਤ ਜੀ ਪਈ ਹੋਈ ਹੈ, ਮਿਸ ਜਾ ਕਰਦੇ ਆ ਹਨਾ। ਦੁਪਹਿਰ ਜੇ ਵੇਲੇ ਨੂੰ ਭੈਣ ਭਰਾਵਾਂ ਨੂੰ ਕੀ ਗੱਲਾਂ ਕਰੀਏ। ਵੈਸੇ ਲਾਈਵ ਦਾ ਇੰਨਾ ਮਕਸਦ ਨਹੀਂ ਰਿਹਾ ਵੀ ਲਾਈਵ ਹੋਣਾ, ਘੰਟੇ ਪੂਰੇ ਹਨਾ ਗੱਲਾਂ ਬਾਤਾਂ ਕਰੀਏ। ਮੈਸੇਜ ਸਕਿਪ ਕਰਤਾ। ਅੱਛਾ, ਕਿਹੜਾ ਕਿਹੜਾ ਪੈ ਵਾਰੀ ਵਾਰੀ ਕੱਟਿਆ ਜਾਂਦਾ ਲਾਈਵ, ਪਤਾ ਨਹੀਂ ਕੀ ਪ੍ਰੋਬਲਮ ਆ ਗਈ। ਇੰਝ ਹੀ ਨਹੀਂ ਨਹੀਂ ਬਾਈ, ਅੱਜ ਨਾ ਵਾਰੀ ਵਾਰੀ ਕੱਟਿਆ ਜਾਂਦਾ ਲਾਈਵ। ਸਹੀ ਗੱਲ ਆ ਸਰੋਜ ਦੀਦੀ। ਕੰਗ ਵੀਰੇ ਦੀ ਰਾਧੇ ਰਾਧੇ ਤੋਂ ਬਾਅਦ ਦੇਖ। ਅੱਛਾ, ਹਾਂ, ਦੇਖ ਰਹੀ ਹਾਂ ਦੀਦੀ। ਪਤਾ ਨਹੀਂ ਕੀ ਕਾਰਨ ਹੈਗਾ, ਬਿੰਦੇ ਝੱਟੇ ਲਾਈਵ ਮਤਲਬ ਐਵੇਂ ਹੋ ਆ ਜਾਂਦਾ ਕਿ ਉਹ ਮਤਲਬ ਦੀਦੀ ਨੇ ਲਿਖਿਆ ਉਹ ਮਾਤਾ ਨੇ ਐਵੇਂ ਕਹਿਣਾ ਸੀ ਜਿਵੇਂ ਚਾਨੀ ਦੀ ਮੰਮੀ ਕਹਿੰਦੀ ਹੁੰਦੀ ਸੀ ਜਦੋਂ ਚਾਨੀ ਲਾਈਵ ਕਰਦਾ ਸੀ। ਹੋਰ ਮਾਤਾ ਨੇ ਤਾਂ ਐਵੇਂ ਕਹਿਣਾ ਸੀ। ਕਿਵੇਂ ਹੋ ਸਭ? ਵਧੀਆ ਵਧੀਆ। ਮਨਪ੍ਰੀਤ ਦਾ ਤਾਂ ਪੜ੍ਹ ਗਈ ਸੀ। ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਮਨਦੀਪ ਵੀਰੇ, ਸਤਿ ਸ਼੍ਰੀ ਅਕਾਲ ਮਨਪ੍ਰੀਤ ਭੈਣ। ਬਸ ਠੀਕ ਆ, ਖੁਸ਼ ਹੋ? ਮੈਸੇਜ ਸਕਿਪ ਕੀਤਾ, ਇਹ ਵੀ ਪੜ੍ਹ ਲਿਆ ਮੈਂ। ਮੇਰਾ ਇੰਨੇ ਮੈਸੇਜ ਸਕਿਪ ਕਰ ਗਈ, ਕੋਈ ਫਾਇਦਾ ਨਹੀਂ ਲਿਖਣ ਦਾ, ਮੇਰੇ ਹੱਥ ਘਸ ਗਏ ਲਿਖਦੀ ਦੇ। ਸਹੀ ਗੱਲ ਆ ਸਰੋਜ ਦੀਦੀ, ਇੰਝ ਹੀ ਕਰਦੀ ਹੈ। ਬਾਈ ਕਹਿੰਦਾ ਕੰਗ ਵੀਰੇ ਦੀ ਰਾਧੇ ਰਾਧੇ ਤੋਂ ਬਾਅਦ ਦੇਖ ਉੱਪਰ। ਆਵਾਜ਼ ਤੁਹਾਨੂੰ ਵੀ ਬੰਦ ਹੋ ਜਾਂਦੀ ਆ ਵਿੱਚ।
ਹਾਂ ਹਾਂ, ਫਿਰ ਉਹਦਾ ਕਰਕੇ ਹੈ ਨਾ ਮਨਪ੍ਰੀਤ, ਕੱਟ ਹੋ ਜਾਂਦਾ। ਮੈਨੂੰ ਲੱਗਾ ਇੱਧਰ ਕੋਈ। ਤੁਸੀਂ ਦੱਸੋ? ਸਿਹਤ ਵਧੀਆ ਭਾਈ। ਤੇਰੇ ਲੱਛਣ ਨੀ ਲਾਈਵ ਕਰਨ ਦੇ, ਅਸੀਂ ਉਡੀਕਦੇ ਰਹਿੰਦੇ ਹਾਂ ਦੀਦੀ। ਪਤਲੂ ਬਾਈ, ਹਾਂ, ਕੋਈ ਗੱਲ ਨਹੀਂ ਬਾਈ ਜੀ, ਪੜ੍ਹਦੀ ਹਾਂ ਤੁਹਾਡੇ ਮੈਸੇਜ। Welcome ਆ ਤੁਹਾਡਾ ਲਾਈਵ ਦੇ ਵਿੱਚ। ਆ ਗਿਆ ਪਤਲੂ, ਮੋਟੂ ਪਤਲੂ। ਚਾਹ ਪੀ ਕੇ ਬੈਠਿਆ ਕਰੋ ਲਾਈਵ ਕਰਨ। ਉਸ ਦਿਨ ਵਾਲਾ। अच्छा अच्छा दीदी, आपकी लाइव में जब भी आता हूँ मैं, आप कमेंट भी नहीं पढ़ती। ਨਹੀਂ, ਪੜ੍ਹਦੀ ਹਾਂ ਅੱਜ ਭਰਾਵਾ, ਪੜ੍ਹਦੀ ਹਾਂ, ਪੜ੍ਹਦੀ ਹਾਂ, ਕਿਤੇ ਨਾ ਜਾਈਂ। ਦੀਦੀ ਨੇ ਚਾਹ ਭੇਜਤੀ। ਨੈਟਵਰਕ ਇਸ਼ੂ, ਆਵਾਜ਼ ਨਹੀਂ ਆਉਂਦੀ। ਆਉਂਦੀ ਨਹੀਂ ਆਵਾਜ਼ है, लेकिन सब मेरी सेहत को देखकर मुझे परिवार में कमज़ोर मोटू पतलू बोलते हैं, पतलू बोलते हैं। ਅੱਛਾ, ਓਕੇ ਓਕੇ। ਲਾ ਦਿੰਦੀ ਹੈ ਫਿਰ। ਆਉਂਦੀ ਆ, ਆਉਂਦੀ ਆ। ਠੀਕ ਹੈ ਦੀਦੀ, ਠੀਕ ਹੈ। ਕਿਤੇ ਕਿਤੇ ਆਉਂਦੀ ਆ। ਅੱਛਾ, ਉਮਰ ਮੇਰੀ 29 ਸਾਲ ਹੈ ਔਰ ਵਜ਼ਨ। ਅੱਛਾ ਬਾਈ ਜੀ, ਫਿਰ ਕੋਈ ਦਵਾਈ ਖਾਓ। ਆ ਰਹੀ, ਆ ਰਹੀ ਹੈ, ਬੰਦ ਹੋ ਗਈ ਆਵਾਜ਼। ਉਹੀ ਤਾਂ ਫਿਰ ਅੱਜ ਨੈਟਵਰਕ ਪ੍ਰੋਬਲਮ ਹੋ ਗਈ। ਹਾਏ, ਅੱਜ ਤਾਂ ਚਾਨੀ ਦਾ ਫੈਸਲਾ ਕਰਾਉਣਾ ਸੀਗਾ। ਅੱਛਾ, ਕਿ ਤੇਰੀ ਲਾਈਵ ਨਹੀਂ ਚੱਲਦੀ। ਚੱਲੂਗੀ ਦੀਦੀ, ਚੱਲੂਗੀ। ਚਾਨੀ ਅੰਮ੍ਰਿਤਸਰ ਲੈ ਹੈ, ਦੁਬਾਰਾ ਫਿਰ ਵਗ ਗਿਆ ਅੰਮ੍ਰਿਤਸਰ। ਕੱਲ੍ਹ ਪਰਸੋਂ ਤਾਂ ਆਇਆ ਸੀਗਾ ਭਰਾ। ਕਰਵਾ ਦਿਓ ਅੱਜ। ਨਾ ਭਰਾਵਾ, ਮੈਂ ਨਹੀਂ ਕਰਵਾ ਰਹੀ ਫੈਸਲਾ, ਮੇਰੇ ਤੋਂ ਤਾਂ ਆਪਦੇ ਨਹੀਂ ਹੁੰਦੇ। ਮਨਪ੍ਰੀਤ दीदी, आप क्यों हंस रही है? ਮਨਪ੍ਰੀਤ ਤਾਂ ਗੁੱਸੇ ਹੋਈ ਬੈਠੀ ਆ ਭਰਾਵਾ, ਹੱਸਦੀ ਕਿੱਥੇ ਆ? ਕੋਈ ਨਾ, ਆ ਜਾਊ ਚਾਨੀ ਵੀਰਾ, ठीक है। पीते थे, अब भी पीते हैं, लेकिन थोड़ी पीते हैं। अब भैया ने हमारा इलाज कर दिया। ਅਮਨਦੀਪ ਵੀਰਾ ਬੈਠਾ ਨਾ ਕਲਮ ਕੰਘ ਦੀ। ਇਹ ਬਾਈ ਨੇ ਦਵਾਈ ਦੱਸੀ ਸੀ, तो हम चाय थोड़ी कम ਪੀਣ ਲੱਗੇ। ਇੰਨਾ ਟਾਈਮ ਲਾ ਦਿੱਤਾ ਸਰੋਜ ਭੈਣ। ਸਹੀ ਗੱਲ ਆ, ਰੋਜ਼ ਲਾਈਵ ਆਇਆ ਕਰੋ ਫਿਰ। ਸਾਡਾ ਹਿਰ ਨਹੀਂ ਲੱਗਦਾ। ਕੀ ਕਹਿ ਰਹੀ ਹੈ ਮਨਪ੍ਰੀਤ? दीदी, आप हमेशा खुश और स्वस्थ रहें। ਹਾਂ ਹਾਂ ਹਾਂ, ਬੜੀ ਯੂਟਿਊਬਰ ਬਣੇ। Thank you, thank you ਬਾਈ ਜੀ। ਆਪ ਵੀ ਹਮੇਸ਼ਾ ਖੁਸ਼ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ, ਹੈ ਨਾ, ਆਬਾਦ ਰੱਖੇ, ਖੁਸ਼ੀਆਂ ਤੁਹਾਨੂੰ ਬਖਸ਼ੇ ਬਹੁਤ ਸਾਰੀਆਂ। ਫੈਸਲੇ ਦਾ ਅੱਛਾ ਦਿਲ ਨਹੀਂ ਲੱਗਦਾ। ਕਿਹਦਾ? ਤੇਰਾ ਮਨਪ੍ਰੀਤ? मनप्रीत दीदी, आपकी लाइव में जाता हूँ रोज, कमेंट भी करता हूँ, पढ़ती नहीं है। ਲੈ ਹੁਣ ਦੱਸ ਮਨਪ੍ਰੀਤ, ਮੈਨੂੰ ਕਹਿੰਦੇ ਹੁੰਦੇ ਹੋ ਬਈ ਆ ਭਰਾ ਸ਼ਿਕਾਇਤ ਕਰ ਰਿਹਾ ਔਰ ਕੋਈ ਵੀ ਕਮੈਂਟ ਮੇਰਾ ਹਾਂ ਜਾਂ ਨਹੀਂ ਲਾਈਵ में। ਹਾਂ, ਲੈ ਲਿਖਣਾ ਸੀ।
ਅੱਛਾ, ਦਿਲ ਲਿਖਣਾ ਸੀ, ਕੀ ਲਿਖਣਾ ਸੀ ਭੈਣੇ? ਮੋਟੂ ਪਤਲੂ, ਮੈਂ ਵੀ ਬਹੁਤ ਪਤਲੀ। ਹਾਂ ਹਾਂ, ਦੀਦੀ ਦਾ ਵਜ਼ਨ ਤਾਂ ਬਿਲਕੁਲ ਮੈਨੂੰ ਲੱਗਦਾ 40-42 ਕਿੱਲੋ ਹੋਣਾ, ਇੰਨਾ ਕੀ ਆ। ਪੜ੍ਹਦੀ ਆ ਐਵੇਂ ਕਹਿ ਰਿਹਾ। ਅੱਛਾ, ਪੜ੍ਹਦੀ ਨਹੀਂ ਐ ਕਹਿ ਰਿਹਾ। रोज कमेंट करता हूँ और आप पढ़ती भी नहीं कोई भी कमेंट मेरा। हाँ, जा नहीं रहा मेरा कमेंट आपकी लाइव में। ਐ ਕਹਿ ਰਿਹਾ ਭੈਣੇ ਉਹ ਕਿ ਆਪ ਪੜ੍ਹਦੀ ਨਹੀਂ। मनप्रीत दीदी, आप भी बड़ी यूट्यूबर बने और खुश रहें, स्वस्थ रहें। Thank you, thank you ਬਈ। ਮੇਰੀ ਤਾਂ ਕੋਈ ਮੈਸੇਜ ਨਹੀਂ ਸਕਿਪ ਕੀਤਾ, ਮੈਂ ਤਾਂ ਕੋਈ ਮੈਸੇਜ ਨਹੀਂ ਸਕਿਪ ਕਰਦੀ। ਮੈਂ ਤਾਂ ਮੋਟੂ ਪਤਲੂ ਅੱਜ ਦੇਖਿਆ, ਆਈਡੀ ਬਦਲ ਕੇ ਆਇਆ ਲੱਗਦਾ। ਹਾਂ ਹਾਂ ਬਾਈ ਜੀ, ਅੱਜ ਹੀ ਆਈ ਹੈ ਮੇਰੀ ਲਾਈਵ ਦੇ ਵਿੱਚ ਤਾਂ। ਦਿਲ ਨਹੀਂ ਲੱਗਦਾ ਮਨਪ੍ਰੀਤ ਨੇ ਕਿਹਾ ਕਮਲੀਏ। ਉਹੀ ਤਾਂ ਮੈਂ ਕਿਹਾ ਭਰਾਵਾ ਵੀ ਦਿਲ ਕਿਉਂ ਨਹੀਂ ਲੱਗਦਾ। मनप्रीत दीदी का वजन तो मुझसे भी कम होगा ਜ਼ਰੂਰ। ਇਹ ਖੁਸ਼ੀ ਵਾਲੇ ਨਹੀਂ ਹੈਗੇ ਬਾਈ ਜੀ, ਹਨਾ ਮਨਪ੍ਰੀਤ? ਇਹ ਵਜ਼ਨ ਦੀ ਗੱਲ ਹੀ ਉਦਣ ਕਰ ਰਹੇ ਸੀ ਹਨਾ। ਸਹੀ ਗੱਲ ਆ ਸਰੋਜ ਦੀਦੀ, ਮਨਦੀਪ ਵੀਰੇ। ਮੋਟੂ ਪਤਲੂ ਕੌਣ ਆ? ਦੀਦੀ, ਮੈਂ ਵੀ ਨਹੀਂ ਜਾਣਦੀ ਬਾਈ ਜੀ ਨੂੰ, ਅੱਜ ਹੀ ਆਈ ਹੈ। Thank you Motu Patlu. ਹਾਂ ਹਾਂ, thank you, thank you. ਸੱਚ ਮੁਰਲੀ ਦੀਦੀ, ਆਪਕਾ ਵਜ਼ਨ 40 ਕਿਲੋ? ਹਾਂ ਹਾਂ, 40 ਕਿਲੋ ਹੀ ਹੈ ਬਾਈ। ਕਿੰਦਰ, ਮੈਨੂੰ ਵਰਦੀ ਦੇ। ਦੀਦੀ, ਉਦਣ ਤਾਂ ਵਰਦੀ ਦਿੱਤੀ ਸੀ, ਫਿਰ ਤੁਸੀਂ ਵਾਪਸ ਕਰਤੀ। ਸ਼ਾਇਦ ਹੋ ਸਕਤਾ ਹੈ ਉਹੀ ਹੋ, ਪਰ ਉਹ ਤਾਂ ਕਹਿੰਦੀ ਸੀ ਮੈਂ ਕੁੜੀ ਆਂ। ਅੱਛਾ, ਚਲੋ ਕੋਈ ਵੀ ਹੋਵੇ ਭਾਈ, welcome ਹੈ, ਸਵਾਗਤ ਹੈ। ਵਧੀਆ ਵਧੀਆ ਗੱਲਾਂ ਬਾਤਾਂ ਸੁਣਾਓ, ਬਸ ਇੰਨਾ ਹੀ ਆ। ਦੀਦੀ, ਮੇਰਾ ਨਾਮ ਸੁਨੀਆ। ਓਕੇ ਓਕੇ ਬਾਈ ਜੀ, ਓਕੇ ਓਕੇ, ਠੀਕ ਆ। ਉਹ ਹੋਰ ਹੋਣਾ ਕੋਈ, ਠੀਕ ਹੈ। ਕੱਲ੍ਹ ਹੀ ਹੋਇਆ। ਅੱਛਾ ਦੀਦੀ, ਕਾਹਦੇ ਨਾਲ ਘਟ ਗਿਆ ਫਿਰ? ਮੈਨੂੰ ਵੀ ਦੱਸ ਦਿਓ। ਕੌਣ ਦੀਦੀ? ਗਿੱਜੇ ਵਾਲੀ, ਗਿੱਜੇ ਵਾਲੀ ਕਿਹੜੀ ਵਰਦੀ? ਬਲੂ ਮੰਗਦੇ ਆ ਬਾਈ ਜੀ। ਖੁਸ਼ੀ ਖੁਸ਼ੀ ਖੁਸ਼ੀ, ਹਾਂ, ਮੈਂ ਵੀ ਖੁਸ਼ੀ ਦੀ ਗੱਲ ਹੀ ਕਰਦੀ ਸੀ। ਫਿਰ ਲੈ ਲਈ ਵਰਦੀ, ਕੁਝ ਦੇਖਣਾ ਦੀ ਵਰਦੀ। ਦੇ ਦੂੰਗੀ ਭੈਣੇ ਵਰਦੀ, ਕੋਈ ਨਾ, ਇੱਕ ਮਿੰਟ ਰੁਕ ਜਾ। ਇਹ ਤਾਂ ਤੁਹਾਡੇ ਲਾਈਵ 'ਚ ਹੀ ਆਉਂਦੇ ਨੇ, ਮੇਰੇ ਲਾਈਵ ਆਏ ਨਹੀਂ ਮਨਪ੍ਰੀਤ, ਮੇਰੇ ਲਾਈਵ 'ਚ ਨਹੀਂ ਆਏ ਇਹ ਬਾਈ ਜੀ। ਮੈਂ ਤਾਂ ਪਹਿਲੀ ਵਾਰ ਦੇਖਿਆ ਹਿੰਦੀ ਵਾਲਿਆਂ ਨੂੰ। ਹਲਕਾ ਕਮਜ਼ੋਰ ਮੋਟੂ ਪਤਲੂ। ਦੇਈਂ ਇੱਕ ਮਿੰਟ। ਹਾਂ ਹਾਂ ਦੀਦੀ, ਦਿੰਨੀ ਆ ਇੱਕ ਮਿੰਟ, ਫਿਰ ਤੁਸੀਂ ਕਹੋਗੇ ਉਹ ਛੱਡ ਤੇ।
ਮਿਲ ਗਏ ਦੀਦੀ, ਮਿਲ ਗਈ ਵਰਦੀ। ਖੁਸ਼ੀ ਕੌਣ ਹੈ ਦੀਦੀ? ਉਹ ਵੀ ਕੋਈ ਆਉਂਦੀ ਹੁੰਦੀ ਹੈ ਭਾਈ ਖੁਸ਼ੀ ਕੁੜੀ, ਅਸੀਂ ਸੋਚਿਆ ਕਿਤੇ ਉਹੀ ਆ। ਤੁਸੀਂ ਕੀ ਉਹੀ ਹੋ? 1 ਵਜੇ ਆ ਜਾਇਓ ਅੱਜ, ਕੋਈ ਮੈਸੇਜ ਸਕਿਪ ਨਹੀਂ ਕਰਦੀ। ਆਹੋ ਆਹੋ, ਆਵਾਂਗੇ। ਲਾਈਵ ਵਿੱਚ ਬਲੂ ਦੇ ਦਿਆ ਕਰੋ, ਫਿਰ ਵਾਪਸ ਲੈ ਲਿਆ ਕਰੋ। ਠੀਕ ਆ, ਠੀਕ ਆ। ਤੈਨੂੰ ਵੀ ਚਾਹੀਦਾ ਮਨਪ੍ਰੀਤ ਆ ਸੁਖਵੀਰ? ਮਨਪ੍ਰੀਤ ਪੱਕਾ ਨਹੀਂ ਕਰਦੀ। ਹਾਂਜੀ ਵੀਰੇ। दीदी मुझे तो परेशान कर दिया है आपने की। ਖੁਸ਼ੀ ਕੌਣ ਹੈ? ਚਲੋ ਛੱਡ ਭਰਾਵਾ, ਆਪਾਂ ਕੀ ਲੈਣਾ ਖੁਸ਼ੀ ਤੋਂ। ਆਹੋ। ਨਹੀਂ, ਮੈਨੂੰ ਨਾ ਕਰਿਓ ਸਿਸਟਰ। ਅੱਛਾ ਅੱਛਾ, ਉਹ ਸੁਖਵੀਰ ਨੂੰ ਕਰਦੀ ਸੀਗੀ। मैं तो आज पहली बार बात कर रहा हूँ मनप्रीत दीदी से आपकी लाइव में। हाँ हाँ, पहली बार ही आया भाई, ਮੈਂ ਵੀ ਕਹਿਨੀ ਹਾਂ ਕਿ ਬਾਈ ਜੀ ਪਹਿਲੀ ਵਾਰ ਆਏ ਹੈ। भाई तू मेरी लाइव में कभी आया ही नहीं। ਅੱਛਾ, ਆਇਆ ਨਹੀਂ ਮਨਪ੍ਰੀਤ? ਕਰ ਦੋ ਹੁਣ। ਹਾਂ ਹਾਂ, ਕਰਦੀ ਆ ਭੈਣੇ, ਕੁਛ ਹੋ ਹੀ ਨਹੀਂ ਰਿਹਾ ਸੀਗਾ। दीदी मेरा कोई भी वीडियो नहीं है ना बनाया, लेकिन सपोर्ट सब दीदी को करता हूँ। ਅੱਛਾ ਅੱਛਾ, ਠੀਕ ਹੈ ਭਾਈ ਸਾਹਿਬ, thank you. ਕਿੱਥੋਂ ਲੈਣ ਜਾਣਾ? ਆਕਾਸ਼ਦੀਪ ਸਿੰਘ ਆਏ ਸੀਗੇ। ਅੜਿਆ, ਹੋ ਹੀ ਨਹੀਂ ਰਿਹਾ ਕੁਛ, ਪਤਾ ਨਹੀਂ ਕੀ ਕੁਛ ਆਈ ਜਾਂਦਾ ਗਾ ਸਾਹਮਣੇ। ਇੱਕ ਮਿੰਟ ਸੁਖਵੀਰ, ਸ਼ਾਂਤੀ ਰੱਖ।
ਮੇਰੇ ਸਾਹਮਣੇ ਨਾ ਹੋਰ ਹੀ ਕੁਛ ਆ ਰਿਹਾ ਜਦੋਂ ਮੈਂ ਤੇਰੇ ਮੈਸੇਜ ਨੂੰ ਟੱਚ ਕਰਦੀ ਹਾਂ। ਕਰਦੀ ਹਾਂ ਭੈਣੇ, ਹੋ ਗਿਆ, ਰੁਕ ਜਾ। ਮਿਲ ਗਿਆ ਸੁਖਵੀਰ, ਮਿਲ ਗਿਆ ਬਲੂ। मनप्रीत दीदी, मैं आपके लाइव में बहुत बार गया, लेकिन मेरा कमेंट नहीं देखता आपको, पता नहीं क्यों। ਆਕਾਸ਼ਦੀਪ ਸਿੰਘ, ਹਾਂ ਮਨਪ੍ਰੀਤ, ਦੇਖੇ ਬਾਈ ਜੀ ਐਂ ਕਹਿ ਰਹੇ ਹੈ। मनप्रीत दीदी का ब्लॉग भी देखता हूँ रोज, कमेंट भी करता हूँ। अच्छा, ਬਸ ਕਰ ਭਰਾਵਾ, ਕੁਝ ਝੂਠ ਬੋਲ ਰਿਹਾ ਹੈ। ਅੱਛਾ ਅੱਛਾ, ਠੀਕ ਹੈ। ਮਨਪ੍ਰੀਤ ਦੀਦੀ, ਮੇਰਾ ਕਮੈਂਟ आपको देखता है, ब्लॉग में नहीं। ਪਤਾ ਨਹੀਂ ਕੀ ਹੋ ਰਿਹਾ ਹੈ। ਨਹੀਂ ਕੀਤਾ ਕਮੈਂਟ। ਸ਼ਾਂਤੀ ਰਹਿਣੀ ਨਹੀਂ। ਹੋ ਗਿਆ ਆਹ ਸੁਖਵੀਰ, ਬਲੂ ਮਿਲ ਗਿਆ ਤੈਨੂੰ? ਮੈਨੂੰ ਤਾਂ ਕੋਈ ਦਿਸਿਆ ਨਹੀਂ। ਅੱਛਾ, नहीं मनप्रीत दीदी, मैं सच बोल रहा हूँ, ਝੂਠ ਨਹੀਂ। ਇਹ ਕੋਰਬਿਨ ਨਾ ਹੋਵੇ ਭੈਣੇ। बोल रहा हूँ, झूठ नहीं बोल रहा। ਇੱਕ ਗੱਲ ਦੱਸੋ, ਗੇਜੇ ਵੈਲੀ ਕੋਲੋਂ ਡਰਦੇ ਕਿਉਂ ਸਾਰੇ? ਭੈਣੇ, ਸਾਡੇ ਕੋਈ ਆ ਗਿਆ, ਮੇਰਾ ਚਾਚਾ ਆ ਗਿਆ। ਇੱਕ ਮਿੰਟ, ਹਾਏ ਮੇਰੇ ਤਾਂ ਕੱਟਿਓ ਨਾ ਲਾਈਵ, ਨਾ ਕੱਟਿਓ ਬਈ, ਚੱਲੀ ਜਾਂਦੇ, ਮੈਂ ਬੋਲਦੀ ਕੁਛ ਨਹੀਂ। ਇੱਕ ਮਿੰਟ, ਮੈਂ ਤਾਂ ਮੂੰਹ ਤੇ ਵੀ ਕੁਛ ਥੱਪੀ ਬੈਠੀ ਸੀਗੀ। ਓ ਆ ਬਾਹਰ ਆਇਓ। ਹੈਲੋ। ਉਹ ਅੰਦਰ ਪੜਿਆ। ਮੈਂ ਫੋਨ ਮਾਰੀ ਨਹੀਂ, ਮੈਂ ਬਾਹਰ ਨਿਕਲ। ਹੋਰ ਚੱਲ ਕੀ ਗਿਆ। ਮੈਨੂੰ ਐਂ ਲੱਗਦਾ। ਹੋਰ ਮੈਂ ਫੋਨ ਮਾਰੀ ਨਹੀਂ, ਫਿਰ ਚਾਚਾ ਆਇਆ ਕਿ ਫਿਰ ਮੈਂ। ਓਏ ਬਾਈ, ਕੱਟਿਓ ਨਾ ਲਾਈਵ, ਚੰਗਾ? ਇੱਥੇ ਹੀ ਬੈਠੇ ਰਹੋ, ਮੈਂ ਆਉਣੀ ਆ ਇੱਕ ਮਿੰਟ ਚ। ਤੁਹਾਨੂੰ ਦੱਸਦੀ ਹਾਂ ਸਾਰੀ ਗੱਲ ਫਿਰ।
ਹੈਲੋ, ਗਏ ਤਾਂ ਨਹੀਂ ਬਈ? ਆਪਸ ਮੇਂ ਗੱਲਾਂ ਕਰ ਲੈਂਦੇ। ਤੁਹਾਨੂੰ ਮੈਂ ਦੱਸਦੀ ਆ ਨਾ ਪੂਰੀ ਗੱਲ। ਮੈਂ ਨਾ ਅੱਜ ਫੇਸ ਤੇ ਕੋਈ ਪੈਕ ਲਾਇਆ ਸੀਗਾ ਤੇ ਮੈਂ ਬੈਠੀ ਸੀਗੀ ਸਾਹਮਣੇ, ਮੈਨੂੰ ਕਿਹੜਾ ਪਤਾ ਸੀਗਾ ਵੀ ਕਿਸੇ ਨੇ ਆ ਜਾਣਾ। ਤੇ ਉਹ ਮੇਰੇ ਚਾਚਾ ਜੀ ਨੇ ਕੋਈ ਪਸ਼ੂ ਲੈਣਾ ਸੀਗਾ, ਇੱਥੇ ਦੇਖਣ ਆਏ ਸੀਗੇ ਵਪਾਰੀਆਂ ਕੋਲ। ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ। ਤੇ ਉਹ ਸਰਦਾਰ ਜੀ ਅੰਦਰ ਵੜ ਕੇ ਸੌਂ ਗਏ ਤੇ ਮੈਂ ਬਰਾਂਡੇ 'ਚ ਬੈਠੀ ਸੀਗੀ। ਤੇ ਫਿਰ ਮੈਂ ਜਦੋਂ ਪੈਕ ਲਾਇਆ ਹੋਇਆ ਸੀਗਾ ਨਾ, ਤੇ ਮੈਂ ਆਖਿਆ ਵੀ ਕੋਈ ਆ ਗਿਆ। ਫਿਰ ਮੈਨੂੰ ਪਤਾ ਲੱਗਿਆ ਵੀ ਚਾਚਾ ਜੀ ਆ ਗਏ। ਤੇ ਫਿਰ ਮੈਂ ਆਪਦਾ ਮੂੰਹ ਧੋਣ ਭੱਜ ਗਈ ਛੇਤੀ ਛੇਤੀ, ਇਸ ਲਈ ਮੈਨੂੰ ਜਾਣਾ ਪਿਆ ਭਈ, ਸੌਰੀ। ਆਹੋ ਆਹੋ। ਮਨਪ੍ਰੀਤ ਕਹਿੰਦੀ ਮੇਰੇ ਨਾਲ ਵੀ ਹੋਇਆ। ਹੋਰ ਪਹਿਲਾਂ ਤਾਂ ਮੈਨੂੰ ਐਂ ਲੱਗਿਆ ਮੈਂ ਮੂੰਹ ਹੀ ਧੋ ਲਾਂ ਜਾ ਕੇ, ਮੈਂ ਕਿਹਾ ਕੀ ਆਖੂਗਾ, ਕੀ ਕੀ ਲਾਈ ਬੈਠੀ ਆ ਕੁੜੀ ਮੂੰਹ ਤੇ। ਮੈਂ ਬੋਲ ਵੀ ਮਾਰੇ, ਮੈਂ ਕਿਹਾ ਉਹਨੂੰ ਕਿ ਬਾਹਰ ਨਿਕਲਿਆ ਹੈ।
ਬਾਹਰ ਕਿਉਂ ਭੇੜਿਆ?
ਮੈਂ ਕਿੱਥੋਂ ਭੇੜਿਆ, ਮੈਂ ਤਾਂ ਇੱਥੇ ਹੀ ਸੀਗੀ ਬਾਹਰ, ਉਹ ਏਸੀ ਛੱਡ ਕੇ ਆਪਦੇ ਜਣੇ ਸੌ। ਹਾਂ, ਉਹ ਤਾਂ ਖੁੱਲਾ ਸੀ ਮੇਨ ਗੇਟ ਤਾਂ। ਜਲਦੀ ਜਲਦੀ ਮੂੰਹ ਧੋਣਾ ਤੇ ਹੋਰ ਤੇ ਫਿਰ ਚਾਚਾ ਜੀ। ਬਲੈਕ ਫੇਸ ਪੈਕ? ਨਹੀਂ ਨਹੀਂ, ਇਹ ਤਾਂ ਵਾਈਟ ਹੀ ਸੀਗੇ ਵੀਰੇ, ਵਾਈਟ ਹੀ ਸੀਗਾ। Thanks Manpreet ਦੀਦੀ, ਬਹੁਤ ਸੋਹਣੇ ਵਿਚਾਰ ਮੋਟੂ ਪਤਲੂ ਦੇ। ਅੱਛਾ, ਹੈਗਾ ਵਿਚਾਰਾ ਬੈਠਾ ਮੋਟੂ ਪਤਲੂ ਬਾਈ ਇੱਥੇ।
ਅਸੀਂ ਕਿਹੜਾ ਵਿਹਲੇ ਆ ਹਨਾ, ਲਾਈਵ ਆਉਣੀ ਹੈ ਜਿਹੜੇ ਬੈਠੇ ਆ ਇਹਦੀ ਲਾਈਵ 'ਚ। ਸਰੋਜ ਭੈਣ, ਅਸੀਂ ਕਿਹੜਾ ਵਿਹਲੇ ਆ ਹਨਾ, ਲਾਈਵ ਆਉਣੀ ਹੈ ਜਿਹੜੇ ਬੈਠੇ ਆ ਇਹਦੀ ਲਾਈਵ 'ਚ। ਸਰੋਜ ਭੈਣ ਗਈ, ਗਈ। ਅੱਛਾ, ਹੁਣ ਕਾਹਤੋਂ ਭੱਗ ਗਈ? ਆਵਾਜ਼ ਨਹੀਂ ਆਉਂਦੀ ਸਿਸਟਰ। ਭੈਣੇ, ਨੈਟਵਰਕ ਪ੍ਰੋਬਲਮ ਆ, ਜਦੋਂ ਮੈਂ ਬਾਹਰ ਆ ਜਾਂਦੀ ਹਾਂ ਨਾ, ਉਦੋਂ ਹੀ ਹੋ ਜਾਂਦੀ ਆ। 12 बजे तक होता है हूँ दुकान में पर और फिर पापा जी आ जाते हैं दुकान में। ठीक है, ठीक है भैया, ठीक है। कहाँ से हो ਮੋਟੂ ਪਤਲੂ? ਹਾਂ ਹਾਂ, ਕਿੱਥੋਂ ਹੋ ਬਈ ਆਪ? ਦਵਿੰਦਰ ਵੀਰੇ ਨੂੰ ਹਾਸਾ ਆ ਜਾਂਦਾ। ਪੁੱਛ ਨਾ ਭਰਾਵਾ, ਮੇਰੇ ਨਾਲ ਤਾਂ ਸੱਚੀ ਬਹੁਤ ਭੈੜੀ ਹੋ ਜਾਂਦੀ ਆ। ਕਿਤੇ ਕਿਤੇ ਤਾਂ ਮੇਰੇ ਨਾਲ ਇੰਨੀ ਭੈੜੀ ਹੁੰਦੀ ਹੈ ਨਾ, ਹੁਣ ਤਾਂ 3 ਦਿਨ ਹੋ ਗਏ, ਮੈਨੂੰ ਬੈਠਣ ਨਹੀਂ ਦਿੰਦੇ ਇੱਕ ਮਿੰਟ ਵੀ। ਆਪਸ ਵਿੱਚ ਗੱਲ ਕਰੋ। ਨਹੀਂ, ਹੁਣ ਤਾਂ ਮੈਂ ਬੋਲ ਰਹੀ ਹਾਂ ਨਾ ਬਈ। ਸਿਹਤ ਅੱਛੀ ਨਹੀਂ ਰਹਤੀ ਮੇਰੀ। ਓਹੋ, ਅੱਛਾ ਭਰਾਵਾ, ਕੋਈ ਵਧੀਆ ਦਵਾਈ ਬੂਟੀ ਖਾ ਲੈ ਵੀਰੇ। ਇਹਨਾਂ ਨੇ ਸਤਿ ਸ਼੍ਰੀ ਅੱਜ ਨਾ ਇੱਕ ਤਾਂ ਵਿੱਚ ਦੀ ਮੈਨੂੰ ਮਤਲਬ ਬੈਠਣਾ ਪਿਆ, ਛੱਡਣਾ ਪਿਆ ਲਾਈਵ 2 ਮਿੰਟਾਂ ਵਾਸਤੇ, ਤੇ ਇੱਕ ਨੈਟਵਰਕ ਪ੍ਰੋਬਲਮ ਨਹੀਂ ਕਿਉਂ ਆਈ ਜਾਂਦੀ ਆ। ਅਬ ਸਭ ਪ੍ਰਾਰਥਨਾ ਕਰ ਦਿਆ। ਹਾਂ ਹਾਂ ਬਾਈ ਜੀ, ਜ਼ਰੂਰ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਨੂੰ ਸਵਸਥ ਕਰ ਦੇ ਵਾਹਿਗੁਰੂ, ਹਨਾ। ਕੋਈ ਨਾ ਬਣੇ, ਆਪ ਮਿਲਕ ਪੀਆ ਕਰੋ। ਹਾਂ ਹਾਂ, ਸਹੀ ਗੱਲ ਹੈ, ਦੁੱਧ ਪੀਆ ਕਰੋ ਵਾਧੂ। ਕਿੱਥੇ ਚੱਲੇ ਦਵਿੰਦਰ? ਹਾਂ, ਕਿੱਥੇ ਚੱਲੇ ਬਾਈ ਜੀ? ਇੰਨੀ ਜਲਦੀ ਰੀਤਾ ਕੋਲ, ਸ਼ਾਂਤੀ ਕੋਲ ਜੋ ਦੀਦੀ ਮੈਡੀਸਨ लेता हूँ। ਅੱਛਾ, ਰੀਟਾ ਸ਼ਾਂਤੀ ਤੇ ਇਹਨਾਂ ਦੇ ਘਰੇ ਰਹਿੰਦੀਆਂ ਆ। ਕਿੰਦਰ ਦੀਦੀ ਅੱਜ ਬਿਜ਼ੀ? ਨਹੀਂ ਨਹੀਂ, ਬਿਜ਼ੀ। ਕਿੰਦਰ ਦੀਦੀ ਅੱਜ ਬਿਜ਼ੀ? ਨਹੀਂ ਨਹੀਂ, ਬਿਜ਼ੀ ਤਾਂ ਹੈਗੀ ਵੀ ਹੈ ਨਾਲ, ਪਰ ਮੈਂ ਉਹ ਹੋ ਜਾਂਦਾ, ਪ੍ਰੋਬਲਮ ਆ ਜਾਂਦੀ ਹੈ। ਨੈਟਵਰਕ ਪ੍ਰੋਬਲਮ, ਹਾਂ, ਪ੍ਰੋਬਲਮ, ਹਾਂ, ਬਹੁਤ ਹੈ ਭਰਾਵਾ। ਅੱਜ ਤਾਂ ਨਾ ਮੇਰਾ ਚਿੱਤ ਕਰਦਾ, ਸਾਰੇ ਬਿਜ਼ੀ ਨੇ ਮੈਨੂੰ ਛੱਡ ਕੇ ਮੈਂ ਵਿਹਲਾ। ਕਿਉਂ ਵੀਰੇ, ਵਿਹਲੇ ਕਿਉਂ ਹੈ? जितनी भी थोड़ी सी जान है मेरा कमज़ोर शरीर में, जितनी भी थोड़ी सी जान है मेरा कमज़ोर शरीर में ਫੁੱਲ ਸਪੋਰਟ ਕਰੂੰਗਾ। ਠੀਕ ਹੈ, ਠੀਕ ਹੈ ਬਾਈ ਜੀ, thank you. ਅਸੀਂ ਵੀ ਅਰਦਾਸ ਕਰਾਂਗੇ ਕਿ ਤੁਹਾਨੂੰ ਪਰਮਾਤਮਾ ਤੰਦਰੁਸਤੀ ਬਖਸ਼ ਲਵਾਉਣ ਦੀ। ਕੱਟੀ ਜਾਂਦੀ ਆਵਾਜ਼, ਦੱਸੀ ਜਾਂਦੀ ਆ। ਮੇਰਾ ਮੈਸੇਜ ਕਿਹੜਾ ਭੈਣੇ? ठीक है दीदी और मनप्रीत दीदी, आप दोनों हमेशा खुश रहो। ਹਾਂ ਹਾਂ ਬਾਈ ਜੀ, ਤੁਹਾਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ। ਬਾਏ ਮਨਪ੍ਰੀਤ ਦੀਦੀ, ਹਾਂ ਬਹੁਤ। ਬਾਏ ਮਨਪ੍ਰੀਤ ਦੀਦੀ, ਹਾਂ ਬਹੁਤ ਇਸ਼ੂ ਨੈਟਵਰਕ, ਹਾਂ ਹਾਂ, ਇਸ਼ੂ ਨੈਟਵਰਕ, ਹਾਂ ਹਾਂ। ਉੱਥੇ ਹੀ ਬੈਠੇ ਜਿੱਥੇ। ਦੁਬਾਰਾ ਲਾਉਣੀ ਆ ਕੱਟ ਕੇ, ਸ਼ਾਇਦ ਨੈਟਵਰਕ ਇਸ਼ੂ ਨਾ ਹੋਵੇ ਫਿਰ। ਲਿਮਕਾ ਗਿਰੀ ਸਲਾਦ ਫਲ ਆ ਗਏ। ਰਹਿਣ ਦੇ, ਰਹਿਣ ਦੇ ਭਰਾਵਾ ਤੂੰ। ਜਾਇਓ ਨਾ ਸਾਰੇ, ਮੈਂ 1 ਮਿੰਟ ਦੁਬਾਰਾ ਲਾਉਂਗੀ ਹਨਾ ਕੱਟ ਕੇ, 5 ਕੁ ਮਿੰਟਾਂ ਨੂੰ।